ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਅੱਜ ਤੁਹਾਡੇ ਸਾਰਿਆਂ ਦੇ ਨਾਲ ਫੇਸਬੁੱਕ ਮਾਧਿਅਮ ਤੋਂ ਲਾਈਵ ਇਸ ਕਰਕੇ ਹੋਏ ਆ ਕਿ ਲੰਮੇ ਇੰਤਜ਼ਾਰ ਤੋਂ ਬਾਅਦ ਭਗਵਾਨ ਰਾਮ ਜੀ ਦੇ ਰਾਮ ਨੌਮੀ ਦੇ ਨਿਮਿਤ ਕੱਲ ਭਵਯ ਸ਼ੋਭਾ ਯਾਤਰਾ ਜਿਹੜੀ ਹੈ, ਉਹ ਸਜਣ ਜਾ ਰਹੀ ਹੈ। ਉਸ ਸ਼ੋਭਾ ਯਾਤਰਾ ਦੇ ਵਿੱਚ ਜਿੱਥੇ ਵੱਡੀ ਗਿਣਤੀ ਵਿੱਚ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ, ਉੱਥੇ ਉਸ ਨੂੰ ਲੈ ਕੇ ਪ੍ਰਬੰਧਕਾਂ ਵੱਲੋਂ ਖਾਸ ਤੌਰ ਦੇ ਉੱਤੇ ਸਾਰੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ। ਭਗਵਾਨ ਰਾਮ ਜੀ ਦੀ ਆਮਦ ਦੇ ਉੱਤੇ ਟਾਂਡਾ, ਉੜਮੜ, ਅਹੀਆਪੁਰ ਦੀਆਂ ਸਾਰੀਆਂ ਹੀ ਧਾਰਮਿਕ ਸੰਸਥਾਵਾਂ ਆਪਣੇ ਪੱਧਰ ਦੇ ਉੱਤੇ ਜ਼ੋਰ ਸ਼ੋਰ ਨਾਲ ਆਪਣੇ ਅਰਾਧੇ ਦੇ ਆਉਣ ਦੀ ਖੁਸ਼ੀ ਦੇ ਵਿੱਚ ਜਿੱਥੇ ਤਿਆਰੀਆਂ ਕੀਤੀਆਂ ਜਾ ਰਹੀਆਂ, ਉੱਥੇ ਸਨਾਤਨ ਧਰਮ ਸਭਾ ਦੀ ਜਿਹੜੀ ਮਹਾਮੰਡਲੀ, ਖਾਸ ਤੌਰ ਤੇ ਸਾਰੀਆਂ ਮਹਿਲਾਵਾਂ ਦੀ ਮੰਡਲੀ, ਉਹਦੇ ਵੱਲੋਂ ਲਗਾਤਾਰ ਪ੍ਰਯਾਸ ਕੀਤੇ ਜਾ ਰਹੇ ਆ, ਚਾਹੇ ਉਹ ਝੰਡਿਆਂ ਨੂੰ ਲੈ ਕੇ ਪ੍ਰਯਾਸ ਹੋਣ, ਚਾਹੇ ਫੁੱਲਾਂ ਨੂੰ, ਕੁਇੰਟਲਾਂ ਮੂੰਹ ਫੁੱਲਾਂ ਨੂੰ ਲੈ ਕੇ ਪ੍ਰਯਾਸ ਹੋਣ, ਤੇ ਚਾਹੇ ਉਹ ਪ੍ਰਯਾਸ ਜਿਹੜਾ ਆ ਫੁੱਲਾਂ ਤੋਂ ਇਲਾਵਾ ਹਰ ਕਾਰਜ ਦਾ ਪ੍ਰਯਾਸ ਹੋਵੇ। ਸੈਂਕੜੇ ਜਿਹੜੀਆਂ ਔਰਤਾਂ ਆ, ਉਹ ਭਗਵਾਨ ਰਾਮ ਜੀ ਦੇ ਆਮਦ ਨੂੰ ਲੈ ਕੇ ਹੱਥਾਂ ਵਿੱਚ ਝੰਡੇ ਫੜ ਕੇ ਉਹ ਭਗਵਾਨ ਰਾਮ ਦੀ ਆਮਦ ਨੂੰ ਲੈ ਕੇ ਇੱਥੇ ਨਿਤ ਦਿਨ ਪ੍ਰਭੂ ਸ਼੍ਰੀ ਰਾਮ ਦਾ ਸਿਮਰਨ ਕਰ ਰਹੀਆਂ। ਤੁਹਾਨੂੰ ਸਾਰਿਆਂ ਨੂੰ, ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਕੱਲ 12 ਵਜੇ ਇਹ ਸ਼ੋਭਾ ਯਾਤਰਾ ਜਿਹੜੀ ਹੈ, ਸਾਰੀਆਂ ਧਾਰਮਿਕ ਸੰਸਥਾਵਾਂ ਦੇ ਸਹਿਯੋਗ ਦੇ ਨਾਲ 12 ਵਜੇ ਆਰੰਭ ਹੋਏਗੀ। 12 ਵਜੇ ਆਰੰਭਤਾ ਤੋਂ ਬਾਅਦ ਇਹਦਾ ਜਿਹੜਾ ਰੂਟ ਹੈ, ਉਹ ਮਹਾਦੇਵ ਮੰਦਿਰ ਤੋਂ ਸ਼ਿਮਲਾ ਪਹਾੜੀ, ਸ਼ਿਮਲਾ ਪਹਾੜੀ ਤੋਂ ਠਾਕੁਰ ਦੁਆਰਾ ਮੰਦਿਰ, ਠਾਕੁਰ ਦੁਆਰਾ ਮੰਦਿਰ ਤੋਂ ਬਾਹਰੋਂ ਬਾਹਰ ਹੁੰਦੇ ਹੋਏ ਇਹ ਜਾਏਗਾ ਬਾਬਾ ਬੂਟਾ ਭਗਤ ਚੌਂਕ। ਉਸ ਤੋਂ ਬਾਅਦ ਜਾਏਗਾ ਇਹ ਸਿੱਧਾ ਪੁਲਿਸ ਸਟੇਸ਼ਨ ਵਾਲੇ ਰਸਤੇ ਤੋਂ ਹੁੰਦਾ ਹੋਇਆ ਰੇਲਵੇ ਸਟੇਸ਼ਨ ਚੌਂਕ, ਰੇਲਵੇ ਸਟੇਸ਼ਨ ਚੌਂਕ ਤੋਂ ਅੱਗੇ ਫਿਰ ਆਏਗਾ ਸ਼ਹੀਦ ਚੌਂਕ, ਸ਼ਹੀਦ ਚੌਂਕ ਤੋਂ ਦੁਬਾਰਾ ਦੇਰ ਸ਼ਾਮ ਸਮਾਪਤੀ ਹੋਏਗੀ ਮਹਾਦੇਵ ਮੰਦਿਰ। ਇਸ ਸੰਬੰਧੀ ਅਸੀਂ ਸਾਰੇ ਪ੍ਰਬੰਧਕਾਂ ਦੇ ਤਰਫੋਂ, ਖਾਸ ਤੌਰ ਦੇ ਉੱਤੇ ਜਿੱਥੇ ਸੰਗਤਾਂ ਨੇ ਭਗਵਾਨ ਰਾਮ ਦੀ ਆਮਦ ਦੇ ਉੱਤੇ ਲੰਗਰਾਂ ਦਾ ਉਚੇਚਾ ਪ੍ਰਬੰਧ ਕੀਤਾ ਗਿਆ ਕਿ ਦੋ ਦੋ ਹੱਥ ਜੋੜ ਕੇ ਉਹਨਾਂ ਨੂੰ ਲੰਗਰਾਂ ਨੂੰ ਬੇਨਤੀ ਕੀਤੀ ਜਾ ਰਹੀ ਹੈ। ਹਰ ਦੁਕਾਨਦਾਰ ਚਾਹ ਰਿਹਾ ਸੀ ਕਿ ਮੇਰੀ ਦੁਕਾਨ ਦੇ ਬਾਹਰ ਲੰਗਰ ਲੱਗੇ, ਪਰੰਤੂ ਕੁਝ ਕਾਰਨਾਂ ਕਰਕੇ ਜਿਹੜੇ ਹੈਗੇ ਆ ਲੰਗਰ ਸਥਗਿਤ ਕੀਤੇ। ਸਭ ਤੋਂ ਪਹਿਲਾਂ ਉਹਨਾਂ ਕੋਲੋਂ ਮਾਫੀ ਚਾਹੁੰਦੇ ਆ, ਕਿਉਂਕਿ ਉਹ ਜਗ੍ਹਾ ਓਨੀ ਸੀ, ਸੰਗਤ ਦਾ ਉਤਸ਼ਾਹ ਜ਼ਿਆਦਾ ਸੀ ਤੇ ਉਹਨੂੰ ਪ੍ਰਸ਼ਾਸਨਿਕ ਤੌਰ ਤੇ ਮੈਨੇਜ ਨਹੀਂ ਕੀਤਾ ਜਾ ਸਕਦਾ। ਇਸ ਤੋਂ ਇਲਾਵਾ ਅੱਜ ਦਾ ਪੂਰਾ ਦਿਨ ਤੇ ਅੱਜ ਦੀ ਪੂਰੀ ਰਾਤ ਪਈ ਹੈ। ਤੁਸੀਂ ਸਾਨੂੰ ਇਸ ਫੇਸਬੁੱਕ ਮਾਧਿਅਮ ਤੋਂ ਸਾਨੂੰ ਆਪਣੇ ਕਮੈਂਟਸ ਰਾਹੀਂ ਜਾਂ ਸਾਡੇ ਨਾਲ ਟੈਲੀਫੋਨ ਦੇ ਉੱਤੇ ਸੰਪਰਕ ਕਰਕੇ ਕਿਸੇ ਵੀ ਪ੍ਰਬੰਧਕ ਵੀਰ ਦੇ ਨਾਲ ਕਿਸ ਤਰੀਕੇ ਨਾਲ ਅਸੀਂ ਹੋਰ ਸੋਹਣਾ ਇਸ ਨੂੰ ਕਰ ਰਹੇ ਹਾਂ, ਉਹਦਾ ਸੁਝਾਅ ਦੇ ਸਕਦੇ ਹੋ। ਬਾਕੀ ਪ੍ਰਭੂ ਸ਼੍ਰੀ ਰਾਮ ਜੀ ਦਾ ਕੱਲ ਦੇ ਆਗਮਨ ਨੂੰ ਲੈ ਕੇ 6 ਤਰੀਕ ਨੂੰ ਅਸੀਂ ਉਹਨੂੰ ਕ੍ਰਿਟਿਸਿਜ਼ਮ ਮੰਨਾਂਗੇ ਕਿ ਆਲੋਚਨਾ ਹੋ ਰਹੀ ਹੈ। ਜੇ ਅੱਜ ਦਊਂਗੇ ਤੇ ਅੱਜ ਤੁਹਾਡਾ ਵਿਚਾਰ ਜਿਹੜਾ ਹੈ ਸਾਰੇ ਪ੍ਰਬੰਧਕਾਂ ਦੇ ਸਿਰ ਮੱਥੇ ਹੈ।
ਤੇ ਇਹਦੇ ਲਈ ਸਾਰੇ ਸ਼ਹਿਰ ਨੂੰ ਫੁੱਲਾਂ ਨਾਲ ਸ਼ੋਭਿਤ ਕਰ ਦਿੱਤਾ ਗਿਆ। ਫੁੱਲਾਂ ਦੇ ਵਿੱਚ ਜਿਹੜਾ ਮੇਰਾ ਖਿਆਲ ਕਈ ਕੁਇੰਟਲ ਫੁੱਲ ਜਿਹੜੇ ਆ, ਉਹ ਲਿਫਾਫਿਆਂ 'ਚ ਪੈਕ ਹੋ ਕੇ ਬੀਬੀਆਂ ਨੇ ਸੇਵਾ ਕੀਤੀ ਹੈ ਔਰ ਉਹ ਸੇਵਾ ਜਿਹੜੀ ਆ, ਉਹ ਸਾਰੇ ਦੁਕਾਨਾਂ ਨੂੰ ਲਿਫਾਫੇ ਜਿਹੜੇ ਆ ਭਗਵਾਨ ਰਾਮ ਦੇ ਉੱਤੇ ਫੁੱਲਾਂ ਦੀ ਮਹਿਕ ਖਿਲਾਰਨ ਲਈ ਤਿਆਰ ਬਰ ਤਿਆਰ ਬੈਠੇ ਆ। ਸਾਰੇ ਦੁਕਾਨਦਾਰ ਜਿਹੜੇ ਆ ਤਿਆਰ ਬਰ ਤਿਆਰ ਬੈਠੇ ਆ। ਸਾਰੇ ਦੁਕਾਨਦਾਰਾਂ ਨੂੰ ਅਪੀਲ ਹੈ, ਸਾਰੇ ਭਰਾਵਾਂ ਨੂੰ ਅਪੀਲ ਹੈ ਕਿ ਸ਼ਾਂਤੀ ਬਣਾਏ ਰੱਖਣਾ। ਭਗਵਾਨ ਰਾਮ ਦੀ ਆਮਦ ਦੇ ਉੱਤੇ ਅਸੀਂ ਸਾਰਿਆਂ ਨੇ ਆਪਣਾ ਡੈਕੋਰਮ ਭੇਟ ਕਰਦੇ ਹੋਏ ਭਗਵਾਨ ਰਾਮ ਦੀ ਆਮਦ ਨੂੰ ਅਸੀਂ ਜੀ ਆਇਆਂ ਨੂੰ ਕਹਿਣਾ। ਇਹ ਤੋਂ ਇਲਾਵਾ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਉਹਨਾਂ ਨੇ ਬੇਨਤੀ ਮੰਨ ਲਈ ਹੈ ਕਿ ਜਿੱਥੋਂ ਜਿੱਥੋਂ ਨਗਰ ਕੀਰਤਨ ਗੁਜ਼ਰਨਾ ਹੈ, ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਜਿੰਨੀਆਂ ਮੀਟ ਦੀਆਂ ਜਾਂ ਸ਼ਰਾਬ ਦੀਆਂ ਦੁਕਾਨਾਂ ਹੈ, ਉਹ ਜਦੋਂ ਤੱਕ ਭਗਵਾਨ ਰਾਮ ਦੀ ਆਮਦ ਨਹੀਂ ਹੁੰਦੀ, ਉਦੋਂ ਤੱਕ ਉਹਨਾਂ ਦੀ ਦੁਕਾਨਾਂ ਜਿਹੜੀਆਂ ਉਹ ਬੰਦ ਕਰ ਦਿੱਤੀਆਂ ਜਾਣ, ਜਿਹੜੀਆਂ ਪ੍ਰਵਾਨ ਹੋ ਗਈਆਂ। ਇਹ ਤੋਂ ਇਲਾਵਾ ਸਾਰੀਆਂ ਇਹਨਾਂ ਦੁਕਾਨਦਾਰਾਂ ਵੀਰਾਂ ਨੂੰ ਬੇਨਤੀ ਹੈ, ਵੱਡੀ ਗਿਣਤੀ 'ਚ ਦੁਕਾਨਾਂ ਤੋਂ ਬਾਹਰ ਨਿਕਲੋ, ਆਪੋ ਆਪਣੇ ਪਰਿਵਾਰਾਂ ਨੂੰ ਬਾਹਰ ਲੈ ਕੇ ਆਓ। ਭਗਵਾਨ ਰਾਮ ਦੀ ਆਮਦ ਨੂੰ ਲੈ ਕੇ ਸਾਰੇ ਜਾਣੇ ਅਸੀਂ ਇਸ ਤਰ੍ਹਾਂ ਦੇ ਨਾਲ ਇੱਥੇ ਸਨਾਤਨ ਦਾ ਇੱਕ ਵੱਡਾ ਅਸੀਂ ਸ਼ੋਭਾ ਯਾਤਰਾ, ਜਿਹੜੀ ਅੱਜ ਸ਼ੋਭਾ ਯਾਤਰਾ 14 ਸਾਲਾਂ ਬਾਅਦ ਆਰੰਭ ਹੋ ਰਹੀ ਹੈ, ਮਨ ਦਾ ਇਹੀ ਭਾਵ ਹੈ ਸਾਰੇ ਪ੍ਰਬੰਧਕਾਂ ਦਾ, ਕਿਸੇ ਇੱਕ ਦਾ ਨਹੀਂ, ਸਾਰੇ ਪ੍ਰਬੰਧਕਾਂ ਦੇ, ਜਿਹਦੇ ਚ ਮੈਂ ਵੀ ਇੱਕ ਆਨਾ, ਸਾਰੇ ਪ੍ਰਬੰਧਕਾਂ ਦਾ ਇਹੀ ਭਾਵ ਹੈ ਕਿ ਸਨਾਤਨ ਦੇ ਜਿੰਨੇ ਵੀ ਉਤਸਵ ਹੋਣ, ਕਦੀ ਟਾਂਡੇ, ਕਦੀ ਉੜਮੜ, ਕਦੀ ਅਹੀਆਪੁਰ, ਸਾਰੀਆਂ ਸੰਸਥਾਵਾਂ ਦਾ ਹੋਣ, ਸਾਰੀਆਂ ਸੰਸਥਾਵਾਂ ਨੂੰ ਫਿਰ ਇੱਕ ਵਾਰ ਹੱਥ ਜੋੜ ਕੇ ਬੇਨਤੀ ਹੈ ਕਿ ਅੱਜ ਦੀ ਰਾਤ ਕੋਈ ਕੋਰ ਕਸਰ ਬਾਕੀ ਨਾ ਰਹਿ ਜੇ। ਜਿਨ੍ਹਾਂ ਨੂੰ ਜਿੰਨੇ ਜਿੰਨੇ ਰਥ ਗਏ ਆ, ਓਨੇ ਰਥ ਲੈ ਕੇ ਆਣ। ਜਿਨ੍ਹਾਂ ਕੋਲ ਜਿੰਨਾ ਜਿੰਨਾ ਸਾਜੋ ਸਮਾਨ ਗਿਆ, ਕੱਲ 12 ਵਜੇ ਤੋਂ ਪਹਿਲਾਂ ਇੱਥੇ ਪਹੁੰਚਣ। ਤੇ ਬੀਬੀਆਂ ਦਾ, ਖਾਸ ਤੌਰ ਤੇ ਮਹਿਲਾਵਾਂ ਦਾ, ਮਹਿਲਾ ਮੰਡਲੀਆਂ ਦੇ ਸਹਿਯੋਗ ਲਈ ਬਹੁਤ ਬਹੁਤ ਧੰਨਵਾਦ। ਕੱਲ ਪ੍ਰਭੂ ਦੇ ਗੁਣ ਗਾਉਂਦੀਆਂ ਹੋਈਆਂ ਮੀਲ ਦਾ ਪੱਥਰ ਇਹ ਸ਼ੋਭਾ ਯਾਤਰਾ ਸਾਬਤ ਹੋ ਜਾਏ। ਇਹਨਾਂ ਲਫ਼ਜ਼ਾਂ ਦੇ ਨਾਲ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰਦਾ ਕਿ ਕੋਈ ਦੁਕਾਨਦਾਰ ਆਪਣੀ ਆਪਣੀ ਦੁਕਾਨ ਦੇ ਵਿੱਚ ਅੰਦਰ ਨਾ ਰਹਿ ਜਾਏ, ਕਿਉਂਕਿ ਜਦੋਂ ਅਸੀਂ ਦੁਕਾਨ ਦਾ ਸ਼ਟਰ ਖੋਲ੍ਹਦੇ ਹਾਂ, ਉਦੋਂ ਭਗਵਾਨ ਰਾਮ ਨੂੰ ਨਮਸਤੇ ਕਰਦੇ ਹਾਂ, ਜੈ ਰਾਮ ਜੈ ਰਾਮ ਕਰਦੇ ਹਾਂ ਕਿ ਅੱਜ ਸ਼ਾਮ ਤੱਕ ਗਾਹਕ ਆਣ, ਤੇ ਜੇ ਹੁਣ ਭਗਵਾਨ ਰਾਮ ਆਉਣ ਲੱਗੇ ਆ ਤੇ ਉਹਨਾਂ ਦੇ ਸਵਾਗਤ 'ਚ ਕੋਈ ਕਸਰ ਬਾਕੀ ਨਾ ਰਹਿਣ ਦਿਓ। ਇੱਕ ਵਾਰ ਫਿਰ ਤੁਹਾਡੇ ਸਾਰਿਆਂ ਦਾ ਕੱਲ ਸਾਰੇ ਪ੍ਰਬੰਧਕ ਇੰਤਜ਼ਾਰ ਕਰਨਗੇ, ਤੁਸੀਂ ਇੱਥੇ ਪਹੁੰਚੋ ਤੇ ਭਗਵਾਨ ਰਾਮ ਜੀ ਦਾ ਗੁਣਗਾਨ ਕਰੋ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।